ਸਾਰਾ ਜਿਹੜਾ ਦਿਖਣਾ ਸ਼ੁਰੂ ਹੋ ਗਿਆ। ਆਏ ਦਿਨ ਹੀ ਕੋਈ ਨਾ ਕੋਈ ਵੱਡਾ ਹਾਦਸਾ ਵਾਪਰਿਆ। ਇੱਕ ਵਾਰ ਫਿਰ ਤੋਂ ਧੁੰਦ ਦੇ ਕਾਰਨ ਇੱਕ ਵੱਡਾ ਹਾਦਸਾ ਵਾਪਰਿਆ। ਤੇ ਦੱਸ ਦਈਏ ਕਿ ਅੰਮ੍ਰਿਤਸਰ ਅਟਾਰੀ ਰੋਡ ਦੇ ਉੱਪਰ ਇੱਕ ਧੁੰਦ ਦੇ ਕਾਰਨ ਬਜਰੀ ਦੇ ਨਾਲ ਭਰਿਆ ਹੋਇਆ ਟਿੱਪਰ ਸੜਕ ਦੇ ਉੱਪਰ ਪਲਟ ਗਿਆ। ਹਾਲਾਂਕਿ ਰਾਹਤ ਵਾਲੀ ਗੱਲ ਹੈ ਕਿ ਇਸ ਦੌਰਾਨ ਕੋਈ ਜਾਨੀ ਨੁਕਸਾਨ ਨਹੀਂ ਅ, ਨੁਕਸਾਨ ਨਹੀਂ ਹੋਇਆ। ਦੱਸ ਦਈਏ ਕਿ ਸੜਕ ਦੇ ਉੱਪਰ ਜਦੋਂ ਇਹ ਅ, ਟਿੱਪਰ ਹੈ ਜਿਹੜਾ ਜਾ ਰਿਹਾ ਸੀ ਤਾਂ ਅੱਗੇ ਇੱਕ ਟਰਾਲਾ ਜਾ ਰਿਹਾ ਸੀ ਤੇ ਟਰਾਲੇ ਦੇ ਵੱਲੋਂ ਅਚਾਨਕ ਜਿਹੜਾ ਬ੍ਰੇਕ ਲਗਾਈ ਜਾਂਦੀ ਹੈ, ਜਿਸ ਤੋਂ ਬਾਅਦ ਟਰਾਲੇ ਦੇ ਨਾਲ ਟੱਕਰ ਨੂੰ ਬਚਾਉਣ ਦੇ ਚੱਕਰ ਦੇ ਵਿੱਚ ਹੀ ਜਿਹੜਾ ਟਿੱਪਰ ਆ ਉਹ ਡਿਵਾਈਡਰ ਦੇ ਉੱਪਰ ਚੜ੍ਹ ਜਾਂਦਾ, ਜਿਸ ਕਾਰਨ ਸੜਕ ਦੇ ਉੱਪਰ ਮੇਨ ਹਾਈਵੇ ਦੇ ਉੱਪਰ ਇਹ ਟਿੱਪਰ ਹੈ ਜਿਹੜਾ ਪਲਟ ਜਾਂਦਾ। ਪਰ ਰਾਹਤ ਵਾਲੀ ਗੱਲ ਹੈ ਕਿ ਟਿੱਪਰ ਚਾਲਕ ਹੈ ਜੋ ਉਹ ਵੀ ਸਹੀ ਸਲਾਮਤ ਹੈ। ਉੱਥੇ ਹੀ ਸੜਕ ਦੇ ਉੱਪਰ ਜੋ ਲੋਕ ਆ ਜਾ ਰਹੇ ਸੀ ਉਹ ਵੀ ਇਸ ਟਿੱਪਰ ਦੀ ਚਪੇਟ ਦੇ ਵਿੱਚ ਆਉਣ ਤੋਂ ਬਚ ਗਏ ਨੇ। ਤਾਂ ਇੱਕ ਵੱਡਾ ਹਾਦਸਾ ਹੋ ਸਕਦਾ ਸੀ, ਪਰ ਜੇਕਰ ਹਾਦਸੇ ਦੇ ਕਾਰਨਾਂ ਦੀ ਗੱਲ ਕਰੀਏ ਤਾਂ ਡਰਾਈਵਰ ਦਾ ਕਹਿਣਾ ਕਿ ਧੁੰਦ ਕਾਫੀ ਜ਼ਿਆਦਾ ਪਈ ਹੋਈ ਸੀ ਰੋਡ ਦੇ ਉੱਪਰ ਤੇ ਅਚਾਨਕ ਜਦੋਂ ਉਹ ਅੰਮ੍ਰਿਤਸਰ ਅਟਾਰੀ ਰੋਡ ਦੇ ਉੱਪਰ ਖਾਸਾ ਦੇ ਕੋਲ ਪਹੁੰਚਦੇ ਆ ਤੇ ਇਸੇ ਦੌਰਾਨ ਅੱਗੇ ਜੋ ਝੋਨੇ ਦੇ ਨਾਲ ਭਰਿਆ ਹੋਇਆ ਇੱਕ ਟਰਾਲਾ ਜਾ ਰਿਹਾ ਸੀ, ਉਸ ਨੂੰ ਬਚਾਉਣ ਦੇ ਚੱਕਰ ਦੇ ਵਿੱਚ ਉਹਨਾਂ ਦੇ ਵੱਲੋਂ ਅ, ਜਦੋਂ ਸਾਈਡ ਜਿਹੜਾ ਅ, ਕੱਟ ਮਾਰਿਆ ਜਾਂਦਾ, ਉਸ ਤੋਂ ਬਾਅਦ ਜਿਹੜਾ ਟਿੱਪਰ ਆ ਉਹ ਇੱਕ ਡਿਵਾਈਡਰ ਦੇ ਉੱਪਰ ਚੜ੍ਹ ਜਾਂਦਾ ਤੇ ਸਾਈਡ ਦੇ ਉੱਪਰ ਪਲਟ ਜਾਂਦਾ। ਤਾਂ ਤਸਵੀਰਾਂ ਦੇਖ ਸਕਦੇ ਹੋ, ਮੌਕੇ ਦੀਆਂ ਤਸਵੀਰਾਂ ਵੀ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰੀਕੇ ਹਾਦਸਾ ਵਾਪਰਿਆ। ਹਾਲਾਂਕਿ ਰਾਹਤ ਵਾਲੀ ਗੱਲ ਹੈ ਕਿ ਇਸ ਦੌਰਾਨ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਆਏ ਦਿਨ ਹੀ ਧੁੰਦ ਦੇ ਕਾਰਨ ਕਈ ਵੱਡੇ ਹਾਦਸੇ ਵਾਪਰ ਰਹੇ ਨੇ। ਤੇ ਜੇਕਰ ਤੁਸੀਂ ਵੀ ਸੜਕ ਦੇ ਉੱਪਰ ਨਿਕਲਦੇ ਹੋ ਤਾਂ ਆਪਣੀ ਸਪੀਡ ਹੈ ਜੋ ਉਸ ਨੂੰ ਲਿਮਟ ਦੇ ਵਿੱਚ ਰੱਖੋ, ਕੰਟਰੋਲ ਦੇ ਵਿੱਚ ਰੱਖੋ, ਕਿਉਂਕਿ ਅਕਸਰ ਤੇਜ਼ ਰਫ਼ਤਾਰ ਦੇ ਕਾਰਨ ਧੁੰਦ ਦੇ ਵਿੱਚ ਵੱਡੇ ਹਾਦਸੇ ਵਾਪਰਦੇ ਆ ਤੇ ਆਏ ਦਿਨ ਹੀ ਕੋਈ ਨਾ ਕੋਈ ਹਾਦਸਾ ਵਾਪਰ ਰਿਹਾ। ਜੇਕਰ ਤੁਸੀਂ ਆਪਣੇ ਘਰ ਤੋਂ ਨਿਕਲ ਰਹੇ ਹੋ, ਧੁੰਦ ਦੇ ਵਿੱਚ ਕੋਈ ਗੱਡੀ ਜਾਂ ਵਾਹਨ ਚਲਾ ਰਹੇ ਹੋ ਤਾਂ ਸਪੀਡ ਜ਼ਰੂਰ ਕੰਟਰੋਲ ਦੇ ਵਿੱਚ ਰੱਖੋ ਤਾਂ ਕਿ ਅਜਿਹੇ ਹਾਦਸਿਆਂ ਤੋਂ ਬਚਾ ਰਹਿ ਸਕੇ। ਤਾਂ ਦੱਸ ਦਈਏ ਅੰਮ੍ਰਿਤਸਰ ਅਟਾਰੀ ਰੋਡ ਦੇ ਉੱਪਰ ਖਾਸਾ ਦੇ ਕੋਲ ਇਹ ਹਾਦਸਾ ਵਾਪਰਿਆ, ਧੁੰਦ ਦੇ ਕਾਰਨ ਇਹ ਹਾਦਸਾ ਵਾਪਰਿਆ। ਪੁਲਿਸ ਦੇ ਵੱਲੋਂ ਵੀ ਮੌਕੇ ਦੇ ਉੱਪਰ ਪਹੁੰਚ ਕੇ ਜੋ ਰਸਤਾ ਉਸ ਨੂੰ ਕਲੀਅਰ ਕਰਵਾਇਆ ਜਾ ਰਿਹਾ ਤੇ ਜਾਂਚ ਕੀਤੀ ਜਾ ਰਹੀ ਹੈ ਕਿ ਆਖਰ ਹਾਦਸੇ ਦੇ ਪਿੱਛੇ ਗਲਤੀ ਕਿਸ ਦੀ ਆ। ਦੱਸ ਦਈਏ ਉੱਥੇ ਹੀ ਇਸ ਮਾਮਲੇ ਨੂੰ ਲੈ ਕੇ ਡਰਾਈਵਰ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕੀ ਕੁਝ ਕਿਹਾ, ਪੁਲਿਸ ਮੁਲਾਜ਼ਮਾਂ ਨੇ ਕੀ ਕੁਝ ਕਿਹਾ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਦੱਸ ਕੇ ਕਿੱਥੋਂ ਆ ਰਹੇ ਸੀ, ਕਿੱਥੇ ਚੱਲੇ ਸੀ ਤੇ ਕੀ ਹੋਇਆ ਤੁਹਾਡੇ ਨਾਲ?
ਗੁਰਮੇਲ ਸਿੰਘ ਮੇਰਾ ਨਾਂ ਜੇ।
ਹਾਂਜੀ
ਤਲਵਾੜੇ ਤੋਂ ਗੱਡੀ ਲੋਡ ਕਰਕੇ ਆ ਖਾਸੇ ਖਾਲੀ ਕਰਨੀ ਸੀ।
ਹਾਂਜੀ।
ਗਾੜੀ ਟਰਾਲਾ ਚੱਲਦਾ ਪਿਆ ਸੀ, ਕੋਈ ਇੱਥੇ ਲਾਈਟਾਂ ਨਹੀਂ, ਕੋਈ ਹਾਂ ਸਿਗਨਲ। ਆ ਫੁੱਟਬਾਲ ਹੀ ਦਾ, ਫੁੱਟਬਾਲ ਇੱਕ ਬਹੁਤ ਗਲਤ ਹੈ ਡਿਵਾਈਡਰ, ਉਹਦੇ ਕਾਰਨ ਮੈਂ ਪਿਛਲੇ ਫੁੱਟਬਾਲ ਦੇ ਹਿਸਾਬ ਨਾਲ ਕਰਦਾ ਚਲਾਉਂਦਾ ਹੁੰਦਾ। ਉਹਦੇ ਟਰਾਲੇ ਵਾਲੇ ਝੋਨੇ ਵਾਲੇ ਨੇ ਸਾਈਡ ਦਬਾਈ, ਗਾੜੀ ਫੁੱਟਬਾਲ ਪਰਲੀ ਸਾਈਡ ਸੀ, ਗੱਡੀ ਉਹਦੇ 'ਤੇ ਚੜ੍ਹ ਕੇ ਪਲਟੀ ਹੋ ਗਈ।
ਟਰਾਲੀ ਨੂੰ ਬਚਾਉਂਦੇ ਬਚਾਉਂਦੇ
ਟਰਾਲੇ ਨੂੰ ਬਚਾਉਂਦੇ ਬਚਾਉਂਦੇ।
ਕਿ ਧੁੰਦ ਕਿੰਨੀ ਸੀਗੀ ਸੀਗੀ?
ਧੁੰਦ ਬਹੁਤ ਜ਼ਿਆਦਾ ਸੀ,
ਧੁੰਦ ਕਾਰਨ
ਕੋਈ ਲਾਈਟ ਲੂਟ ਕੋਈ ਨਹੀਂ ਸੜਕ 'ਤੇ?
ਕੋਈ ਲਾਈਟ ਨਹੀਂ, ਕੋਈ ਕੱਖ ਨਹੀਂ,
ਧੁੰਦ ਕਾਰਨ ਹੀ ਸਾਰਾ ਕੁਝ ਹੋਇਆ ਜੀ।
ਸਾਰਾ ਕਾਰ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਆਇਆ ਕੋਈ?
ਨਹੀਂ ਨਹੀਂ, ਜਾਨੀ ਗੱਡੀ ਦਾ ਨੁਕਸਾਨ ਆ।
ਠੀਕ।
ਹਾਂਜੀ।
ਆਪਣਾ
ਮੈਂ ਐਸਆਈ ਜਸਵਿੰਦਰ ਸਿੰਘ ਤੇ ਖਾਸਾ ਚੌਂਕੀ ਤੋਂ।
ਹਾਂਜੀ, ਕੀ ਹੋਇਆ ਜੀ ਤੇ?
ਤੇ ਇਹ ਰਾਤ ਇੱਧਰੋਂ ਆਉਣ ਡਿਆ ਸੀ ਅੰਮ੍ਰਿਤਸਰ ਵੱਲੋਂ ਤੇ ਧੁੰਦ ਦੇ ਦੌਰਾਨ ਅੱਗੇ ਝੋਨੇ ਵਾਲੀ ਗੱਡੀ ਆਈ ਤੇ ਅ, ਦੂਜੇ ਬੰਨੇ ਆਣ ਉਹ ਫੁੱਟਬਾਲ ਤੇ ਚੜ੍ਹ ਕੇ ਤੇ ਪਲਟ ਗਿਆ।
ਹੁਣ ਦੇ ਕਾਰਨ ਇਹ ਹਾਦਸਾ ਹੋਇਆ?
ਹਾਂ, ਧੁੰਦ ਦੇ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਨਹੀਂ।
ਡਰਾਈਵਰ ਦਾ ਬਚਾਅ ਹੋ ਗਿਆ?
ਡਰਾਈਵਰ ਦਾ ਬਚਾਅ ਸਭ ਕੁਝ।
ਟਰੱਕ ਸੀ, ਕਿਸ ਚੀਜ਼ ਦਾ ਟਰੱਕ ਸੀਗਾ ਜੀ?
ਇਹ ਰੋੜੀ ਦਾ ਟਰੱਕ ਸੀ।
ਹਾਂਜੀ।
ਤੇ ਉਹਦੇ ਕਰਕੇ ਫਿਰ ਟਾਰੀਏ ਨੂੰ ਜਾ ਰਿਹਾ ਸੀ।
ਇਹ ਟਾਰੀ ਨਹੀਂ ਜਾ ਰਿਹਾ?